ਫਤਿਹਗੜ੍ਹ ਚੂੜੀਆਂ ਕੌਨਵੈਂਟ ਸਕੂਲ 'ਚ ਮਨਾਇਆ ਗਿਆ ਪੰਜਾਬ ਦਿਵਸ। Father John ਨੇ ਸਕੂਲ ਦੇ ਬੱਚਿਆਂ ਨੂੰ ਪੰਜਾਬ ਦੇ ਇਤਿਹਾਸ ਦੀ ਦਿੱਤੀ ਜਾਣਕਾਰੀ। ਬੱਚਿਆਂ ਵੱਲੋਂ ਕੀਤਾ ਗਿਆ ਰੰਗਾਰੰਗ ਪ੍ਰੋਗਰਾਮ ਪੇਸ਼। Father John ਅਤੇ Sister Shobita ਨੇ ਬੱਚਿਆਂ ਨਾਲ ਰਲ ਮਨਾਇਆ ਪੰਜਾਬ ਦਿਵਸ। ਸੈਂਟ ਫਰਾਂਸਿਸ ਕੌਨਵੈਂਟ ਸਕੂਲ ਫਤਿਹਗੜ੍ਹ ਚੂੜੀਆਂ ਵਿਖੇ ਸਕੂਲ ਦੇ ਡਾਇਰੈਕਟਰ Father John ਅਤੇ ਪ੍ਰਿੰਸੀਪਲ Sister Shobita ਦੀ ਦੇਖ-ਰੇਖ ਹੇਠ ਪੰਜਾਬ ਦਿਵਸ ਮਨਾਇਆ ਗਿਆ। ਇਸ ਮੌਕੇ Father John ਅਤੇ Sister Shobita ਨੇ ਪੰਜਾਬ ਦੇ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਅਤੇ ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਸਕੂਲੀ ਬੱਚਿਆਂ ਦੇ ਨਾਲ Father John ਅਤੇ Sister Shobita ਨੇ ਖੂਬ ਮਨੋਰੰਜਨ ਕੀਤਾ ਅਤੇ ਪੰਜਾਬ ਦਿਵਸ ਨੂੰ ਲੈ ਕੇ ਬੱਚਿਆਂ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ।
ਨਾਲ ਹੀ ਇੱਕ ਤਿਉਹਾਰ ਹੈ। ਪੰਜਾਬ ਦਿਵਸ ਹਰ ਸਾਲ 1 ਨਵੰਬਰ ਨੂੰ ਮਨਾਇਆ ਜਾਂਦਾ ਹੈ। ਗੀਤ, ਸੰਗੀਤ ਅਤੇ ਭਾਈਚਾਰੇ ਦੀ ਭਾਵਨਾ ਯਾਦ ਕਰਦੇ ਸਨ ਤੇ ਕਿ ਸਾਡੀ ਮਾਂ ਬੋਲੀ ਪੰਜਾਬੀ ਹਮੇਸ਼ਾ ਜਿੰਦਾ ਰਹੇ।
ਇੱਥੇ ਰੱਬ ਵਰਗੀਆਂ ਮਾਵਾਂ, ਇੱਥੇ ਰੱਬ ਵਰਗੀਆਂ ਮਾਵਾਂ।
ਧਰਤੀ ਪੰਜ ਦਰਿਆ ਦੀ ਰਾਣੀ, ਇਸ ਦਾ ਸ਼ਰਬਤ ਵਰਗਾ ਪਾਣੀ, ਇਸ ਦਾ ਸ਼ਰਬਤ ਵਰਗਾ ਪਾਣੀ।
ਸਾਡੇ ਲਈ ਬਹੁਤ ਹੀ ਸੁੰਦਰ ਤੇ ਭਾਗਾਂ ਵਾਲਾ ਹੈ।
ਇਸ ਦਿਨ ਸਾਨੂੰ ਸਾਡੇ ਸਾਰੇ ਜੋ ਪੁਰਖੀਆਂ ਹੈ, ਪੀਰਾਂ ਤੇ ਗੁਰੂਆਂ ਦੀ ਜੋ ਦੇਣ ਹੈ, ਉਹਦੇ ਬਾਰੇ ਸਾਨੂੰ ਅੱਜ ਵਿਚਾਰ ਕਰਨਾ ਚਾਹੀਦਾ ਹੈ। ਉਹ
ਅੱਜ ਸੇਂਟ ਫਰਾਂਸਿਸ ਕੌਨਵੈਂਟ ਸਕੂਲ ਦੇ ਵਿਖੇ ਅਸੀਂ ਪੰਜਾਬ ਦਿਵਸ ਮਨਾ ਰਹੇ। ਸਾਡੇ ਇਸ ਛੋਟੇ ਛੋਟੇ ਨੰਨ੍ਹੇ ਮੁੰਨੇ ਬੱਚੇ ਬਹੁਤ ਹੀ ਸੁੰਦਰਤਾ ਨਾਲ ਆਪਣੇ ਆਪ ਨੂੰ ਸਜਾ ਕਰ ਇੱਥੇ ਪੰਜਾਬ ਦਿਵਸ ਮਨਾਉਣ ਲਈ ਆਇਆ ਹੈ। ਅਸੀਂ ਪੰਜਾਬ ਦੇ ਸੱਭਿਆਚਾਰ ਅਤੇ ਪੰਜਾਬ ਦੇ ਜੋ ਰਿਵਾਜ ਹੈ, ਰੀਤ ਰਿਵਾਜ ਹੈ, ਉਸ ਨੂੰ ਅੱਗੇ ਵਧਾਉਣ ਦੇ ਲਈ, ਇਹਨਾਂ ਛੋਟੇ ਬੱਚਿਆਂ ਦੇ ਮਨ ਦੇ ਵਿੱਚ ਪਾਉਣ ਦੇ ਲਈ ਇਸ ਪ੍ਰੋਗਰਾਮ ਨੂੰ ਰੱਖਿਆ ਹੈ। ਇਸ ਹਰ ਸਾਲ ਅਸੀਂ ਪੰਜਾਬ ਦਿਵਸ ਬੜੇ ਮਾਣ ਨਾਲ ਮਨਾਈ ਜਾਂਦਾ ਹੈ।
Today, as we celebrate Punjab Day, our students beautifully expressed the rich courage, culture, heritage, and spirit of Punjab through their performance.
Punjab stands for courage, unity, and the joy of life, values that we wish to nurture in every young heart. I'm truly proud of our students for showcasing the essence of our land with such enthusiasm and respect. May we all continue to cherish our traditions while moving forward with harmony and hope. Happy Punjab Day.
Punjab ਦਿਵਸ ਹਰ ਸਾਲ 1 ਨਵੰਬਰ ਨੂੰ ਮਨਾਇਆ ਜਾਂਦਾ ਹੈ। ਉਸ ਦਿਨ ਸਾਲ 1966 ਵਿੱਚ ਪੰਜਾਬ ਪ੍ਰਦੇਸ਼ ਨੂੰ ਵੱਖਰੀ ਪਛਾਣ ਮਿਲੀ ਸੀ। ਜਿੱਥੇ ਦਿਲਾਂ ਵਿੱਚ ਪਿਆਰ ਅਤੇ ਮਿੱਟੀ ਦੀ ਖੁਸ਼ਬੂ ਵਸਦੀ ਹੈ, ਉਹ ਧਰਤੀ ਪੰਜਾਬ ਕਹਾਉਂਦੀ ਹੈ, ਉਹ ਧਰਤੀ ਪੰਜਾਬ ਕਹਾਉਂਦੀ ਹੈ।
ਹਾਂਜੀ, ਅਸੀਂ ਸੰਤ ਫਰਾਂਸਿਸ ਕੌਨਵੈਂਟ ਸਕੂਲ ਫਤਿਹਗੜ੍ਹ ਚੂੜੀਆਂ ਤੋਂ ਬੋਲ ਰਹੇ ਹਾਂ। ਸਾਡੇ ਸਕੂਲ ਵਿੱਚ ਹਰ ਸਾਲ ਪੰਜਾਬ ਦਿਵਸ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸਾਨੂੰ ਪੰਜਾਬੀ ਹੋਣ ਤੇ ਮਾਣ ਹੈ ਔਰ ਪੰਜਾਬ ਦੀ ਸ਼ਾਨ ਵਧਾਉਣਾ ਵੀ ਸਾਡਾ ਫਰਜ਼ ਬਣਦਾ ਹੈ। ਸਾਡੇ ਬੱਚਿਆਂ ਨੇ ਅੱਜ ਦਾ ਰੰਗਲਾ ਪ੍ਰੋਗਰਾਮ ਪੇਸ਼ ਕੀਤਾ ਹੈ, ਜੋ ਕਿ ਕਾਬਲੇ ਤਾਰੀਫ ਹੈ ਔਰ ਇਸ ਦੇ ਪਿੱਛੇ ਸਾਡੇ ਅਧਿਆਪਕਾਂ ਦੀ ਮਿਹਨਤ ਜਿਹੜੀ ਹੈ ਉਹ ਨਜ਼ਰ ਆ ਰਹੀ ਸੀ। ਅਸੀਂ ਜੋ ਇਹਨਾਂ ਬੱਚਿਆਂ ਨੂੰ ਅੱਜ ਸਿਖਾਇਆ ਹੈ, ਉਹ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਮਦਦ ਕਰੇਗਾ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਸਾਡਾ ਵਸਦਾ ਰਹੇ ਪੰਜਾਬ, ਸਾਡਾ ਵਸਦਾ ਰਹੇ ਪੰਜਾਬ, ਨਜ਼ਰ ਕੋਈ ਲੱਗੇ ਨਾ। ਬਿਨ ਪਿਆਰਾਂ ਦੇ ਯਾਰ ਇਹ ਵਿਹੜਾ ਫੱਬੇ ਨਾ। ਪੰਜਾਬ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ।
ਮੈਂ ਸਭ ਨੂੰ ਪੰਜਾਬ ਦਿਵਸ ਤੇ ਵਧਾਈ ਦਿੰਦੀ ਹਾਂ ਅਤੇ ਇਹ ਉਮੀਦ ਕਰਦੀ ਹਾਂ ਕਿ ਮੇਰਾ ਪੰਜਾਬ ਦਿਨ ਦੁੱਗਣੀ ਰਾਤ ਚੁਗਣੀ ਤਰੱਕੀ ਕਰੇ। ਮੇਰੇ ਪਿਆਰੇ ਬੱਚਿਆਂ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਅਤੇ ਇਸੇ ਤਰ੍ਹਾਂ ਹੀ ਸਾਡੇ ਸਕੂਲ ਦੇ ਬੱਚੇ ਹੋਰ ਵਧੀਆ ਆਈਟਮ ਅਤੇ ਆਪਣੇ ਸਕੂਲ ਲਈ ਉਪਰਾਲੇ ਕਰਦੇ ਰਹਿਣਗੇ।
ਅੱਜ ਅਸੀਂ ਪੰਜਾਬ ਦਿਵਸ ਮਨਾਇਆ ਹੈ। ਸੋ ਬੱਚਿਆਂ ਨੇ ਬਹੁਤ ਸੋਹਣੀ ਪਰਫਾਰਮੈਂਸ ਦਿੱਤੀਆਂ ਤੇ ਮੈਂ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਨੇ ਉਹ ਪੰਜਾਬ ਦੀ ਪੁਰਾਣੀ ਵਿਰਾਸਤ ਦੇ ਨਾਲ ਜੁੜੇ ਰਹਿਣ ਤੇ ਇਸ ਤਰ੍ਹਾਂ ਹੀ ਸਾਡਾ ਪੰਜਾਬ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬੁਰਾਈਆਂ ਤੋਂ ਦੂਰ ਹੋ ਕੇ ਇੱਕ ਚੰਗਿਆਈ ਨੂੰ ਅਪਣਾਉਣਾ ਚਾਹੀਦਾ ਹੈ। ਸੋ ਅਸੀਂ ਇਹੀ ਸਕੂਲ ਦੇ ਵਿੱਚ ਉਪਰਾਲਾ ਕਰਦੇ ਕਿ ਬੱਚਿਆਂ ਨੂੰ ਆਪਣੇ ਪੁਰਾਣੇ ਸੱਭਿਆਚਾਰ ਦੇ ਬਾਰੇ ਦੱਸਿਆ ਜਾਏ ਤਾਂ ਜੋ ਉਹ ਵੀ ਉਹਨਾਂ ਲੀਹਾਂ ਤੇ ਤੁਰਨ। Thank you.
ਕੌਨਵੈਂਟ ਸਕੂਲ ਵੱਲੋਂ ਸਾਰਿਆਂ ਨੂੰ ਪੰਜਾਬ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿਵੇਂ ਕਿ ਅਸੀਂ ਹਰ ਸਾਲ ਪੰਜਾਬ ਦਿਵਸ ਮਨਾਇਆ ਜਾਂਦਾ ਹੈ, ਇਸ ਵਾਰ ਵੀ ਸਾਡੇ ਸਕੂਲ ਵਿੱਚ KG block ਦੇ ਛੋਟੇ ਛੋਟੇ ਬੱਚਿਆਂ ਨੇ ਪੰਜਾਬ ਦਿਵਸ ਵੱਲੋਂ ਕੁਝ ਝਾਕੀਆਂ ਪੇਸ਼ ਕੀਤੀਆਂ, ਜੋ ਕਿ ਉਸ ਵਿੱਚ ਪੰਜਾਬ ਦਾ ਪੁਰਾਣਾ ਸੱਭਿਆਚਾਰ ਜੋ ਕਿ ਸ਼ੋਅ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਬੱਚਿਆਂ ਨੇ ਪਰਫਾਰਮੈਂਸ ਕੀਤੀ ਸਟੇਜ ਦੇ ਉੱਪਰ।
ਤੇ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਹੈ, ਉਹ ਪੁਰਾਣਾ ਪੰਜਾਬ ਭੁੱਲ ਕੇ ਨਵੇਂ ਵੱਲ, ਜਿਵੇਂ ਕਿ ਨਸ਼ਿਆਂ ਵੱਲ ਤੁਰ ਪਏ ਹਨ, ਜਿਵੇਂ ਕਿ ਪੰਜਾਬੀ ਸੱਭਿਆਚਾਰ ਭੁੱਲਦੇ ਜਾ ਰਹੇ ਹਨ। ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ, ਮੋਬਾਈਲਾਂ ਵਿੱਚ ਰੁੱਝ ਗਈ ਹੈ। ਤੇ ਜਿਹੜੇ ਸਾਡੇ ਬੱਚਿਆਂ ਨੇ ਪੇਸ਼ਕਸ਼ ਕੀਤੀਆਂ ਹਨ, ਉਹਦੇ ਵਿੱਚ ਇਹ ਕੁਛ ਦੱਸਿਆ ਗਿਆ ਹੈ ਕਿ ਸਾਨੂੰ ਆਪਣੇ ਰੰਗਲੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣਾ ਚਾਹੀਦਾ ਹੈ ਤੇ ਨਸ਼ਿਆਂ ਤੋਂ ਮੁਕਤ ਕਰਨਾ ਚਾਹੀਦਾ ਹੈ।